ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਾ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾਤੇ, ਬਦਮਾਸ਼ੀ ਦੇ ਨਾਮ ਯਾਦ ਕਰਾਤੇ ਤੇ ਵੋਡਕਾ ਦਾ ਨਾਮ ਯਾਦ ਕਰਾਤਾ, ਸਾਰੀਆਂ ਚੀਜ਼ਾਂ ਦਾ, ਐਸੀਆਂ ਚੀਜ਼ਾਂ ਦਾ ਨਾਮ ਯਾਦ ਕਰਾਤਾ। ਹਨੀ ਸਿੰਘ, ਤੁਸੀਂ ਸਮਝ ਹੀ ਗਏ ਹੋਵੋਗੇ, ਉਹ ਵੀ ਪਰਫਾਰਮ ਕਰਨ ਆ ਰਿਹਾ। ਤੇ ਮੇਰੀ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋਲ ਕਲਾਕਾਰ ਮੁੱਕ ਗਏ ਆ, ਕਿ ਸਾਡੇ ਕੋਲ ਵਧੀਆ ਆਰਟਿਸਟ ਨਹੀਂ ਹੈਗੇ ਪੰਜਾਬ ਦੇ ਵਿੱਚ, ਜਾਂ ਹੋਰ ਬਾਹਰੋਂ ਵੀ ਜਿਹੜੇ ਆਰਟਿਸਟ ਨੇ। ਸਾਡੇ ਕੋਲ ਬੜੇ ਬੜੇ ਵੱਡੇ ਆਰਟਿਸਟ ਨੇ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਗਾਇਕੀ ਸੁਣਾ ਸਕਦੇ ਆ, ਵਧੀਆ ਚੀਜ਼ਾਂ ਸੁਣਾ ਸਕਦੇ ਆ। ਤੇ ਥੋੜੇ ਦਿਨ ਪਹਿਲਾਂ ਤੱਕ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੁਣੇ ਕੱਢਿਆ, ਉਹਦੇ ਤੇ ਐਫ ਆਈ ਆਰ ਹੋ ਰਹੀ ਸੀ। ਦੂਸਰਾ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ। ਔਰ ਉਸ ਤੋਂ ਵੀ ਵੱਡੀ ਗੱਲ, ਜਿਹੜੇ ਬੰਦੇ ਨੇ ਸ਼ਰੇਆਮ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਇਨ ਇਨਕੀ ਨਸਲੋਂ ਕੇ ਡੀਐਨਏ ਮੇਂ ਨਸ਼ਾ ਘੁਸਾ ਦੂੰਗਾ, ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ, ਕੀ ਮਜਬੂਰੀ ਹੈ? ਮੈਂ ਮੰਨਦਾ ਹਾਂ ਕਿ Delhi, ਬੰਬੇ, ਬੈਂਗਲੌਰ ਉਹ ਪੰਜਾਬ ਨੂੰ ਨਹੀਂ ਸਮਝਦਾ, ਉਹ ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ, ਪੰਜਾਬ ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ। ਪਰ ਅਸੀਂ ਜਾਂ ਜਿੰਨੇ ਵੀ ਸਾਰੇ ਲੋਕ ਆ, ਅਸੀਂ ਨੇਤਾ ਲੋਕ ਆ, ਅਸੀਂ ਤੇ ਇਸ ਗੱਲ ਨੂੰ ਸਮਝਦੇ ਹਾਂ।